ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੁਕਾਨਦਾਰ ਤੇ ਗ੍ਰਾਹਕ ਦੇ ਵਿੱਚ ਬਹਿਸਬਾਜ਼ੀ ਤੋਂ ਬਾਅਦ ਖੂਨੀ ਝੜਪ ਹੋ ਗਈ ਹੈ। ਦੁਕਾਨਦਾਰ ਦੇ ਦੱਸਣ ਮੁਤਾਬਕ ਉਸ ਦੇ ਕੋਲ ਗ੍ਰਾਹਕ ਨੇ ਚਾਰ ਮਹੀਨੇ ਪਹਿਲਾਂ ਰੇਡੀਏਟਰ ਠੀਕ ਕਰਵਾਇਆ ਸੀ, ਜੋ ਕਿ ਕੁਝ ਦਿਨਾਂ ਬਾਅਦ ਲੀਕ ਹੋਣ ਲੱਗ ਪਿਆ ਤੇ ਗ੍ਰਾਹਕ ਦੇ ਕਹਿਣ ਤੇ ਉਸਨੇ ਉਸ ਨੂੰ ਦੁਬਾਰਾ ਠੀਕ ਵੀ ਕਰਵਾ ਕੇ ਦੇ ਦਿੱਤਾ ਹੈ। ਪਰ ਫਿਰ ਰੇਡੀਏਟਰ ਲੀਕ ਹੋਣ ਲੱਗ ਪੈਂਦਾ ਹੈ ਤਾਂ ਚਾਰ ਮਹੀਨੇ ਬਾਅਦ ਗ੍ਰਾਹਕ ਨੇ ਆ ਕੇ ਦੁਕਾਨਦਾਰ ਨੂੰ ਫਿਰ ਤੋਂ ਕੰਪਲੇਂਟ ਕੀਤੀ ਹੈ ਤੇ ਉਸ ਦੇ ਨਾਲ ਗਾਲੀ ਗਲੋਚ ਕੀਤੀ, ਜਿਸ ਤੋਂ ਬਾਅਦ ਗ੍ਰਾਹਕ ਤੇ ਦੁਕਾਨਦਾਰ ਦੇ ਵਿੱਚ ਕਾਫੀ ਬਹਿਸਬਾਜ਼ੀ ਹੁੰਦੀ ਹੈ ਤੇ ਗ੍ਰਾਹਕ ਨੇ ਦੁਕਾਨਦਾਰ ਤੇ ਹਮਲਾ ਕਰ ਦਿੱਤਾ ਹੈ। ਇਸ ਖੂਨੀ ਝੜਪ ਦੇ ਵਿੱਚ ਦੋਵਾਂ ਧਿਰਾਂ ਦੇ ਹੀ ਕਾਫੀ ਸੱਟਾਂ ਆਈਆਂ ਨੇ। ਦੁਕਾਨਦਾਰ ਨੇ ਸਿਵਲ ਹਸਪਤਾਲ ਪਹੁੰਚ ਕੇ ਆਪਣਾ ਇਲਾਜ ਕਰਵਾਇਆ, ਜਿਸ ਦੇ ਸਿਰ ਤੇ ਸੱਤ ਟਾਂਕੇ ਲੱਗੇ ਨੇ। ਦੂਜੇ ਪਾਸੇ ਗ੍ਰਾਹਕ ਦੇ ਸਿਰ ਤੇ ਵੀ ਕਾਫੀ ਸੱਟਾਂ ਆਈਆਂ ਨੇ, ਜਿਸ ਦਾ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਦੂਜੇ ਪਾਸੇ ਥਾਣਾ ਸ਼ਿੰਗਾਰ ਸਿਨੇਮਾ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੀ ਦਰਖਾਸਤ ਉਹਨਾਂ ਕੋਲ ਆ ਚੁੱਕੀ ਹੈ, ਹੁਣ ਉਹ ਵੈਰੀਫਾਈ ਕਰ ਰਹੇ ਨੇ। ਹਾਂ, ਵੇਖਣਾ ਹੋਏਗਾ ਕਿ ਇਸ ਖੂਨੀ ਝੜਪ ਤੋਂ ਬਾਅਦ ਆਖਰ ਪੁਲਿਸ ਦੀ ਕੀ ਕਾਰਵਾਈ ਰਹਿੰਦੀ ਹੈ।
ਭਾਜੀ, ਕੀ ਨਾਮ ਹੈ ਔਰ ਕੀ ਮਾਮਲਾ ਸਾਰਾ?
ਮਾਮਲਾ ਭਾਜੀ ਇਹ ਆ ਸੀ, ਮੇਰਾ ਨਾਮ ਜੀ ਗੁਰਵਿੰਦਰ ਸਿੰਘ ਹੈ ਪੂਰਾ ਨਾਮ। ਇਹਨਾਂ ਨੇ ਦੁਕਾਨ ਤੇ ਅਸੀਂ ਜਨ- ਜਨਰੇਟਰ ਲੈਣ ਦਾ ਕੰਮ ਕਰਦੇ ਆ ਜੀ। ਸਾਡੇ ਕੋਲ ਗਾਹਕ ਆਇਆ ਸਮਰਾਲਾ ਚੌਂਕ ਦੇ ਵਿੱਚ ਕਬਾੜੀ ਮਾਰਕੀਟ ਦੇ ਲਾਗੇ ਸਾਡੀ ਦੁਕਾਨ ਹੈ ਸ਼ੇਰੇ ਪੰਜਾਬ ਰੇਡੀਏਟਰ। ਇਸ ਬੰਦੇ ਨੇ ਸਾਡੇ ਕੋਲ ਚਾਰ ਮਹੀਨੇ ਪਹਿਲਾਂ ਰੇਡੀਏਟਰ ਦੀ ਜਾਲੀ ਪਵਾਈ ਸੀ। ਦਰਅਸਲ ਇਸ ਬੰਦੇ ਨੂੰ ਕਿਹਾ ਸੀ, ਭਾਜੀ ਤੁਸੀਂ ਪੂਰਾ ਰੇਡੀਏਟਰ ਪਵਾ ਲਓ, ਇਹ ਤੁਹਾਡਾ ਨਹੀਂ ਚੱਲਣਾ। ਇਹ ਕਹਿੰਦਾ, ਨਹੀਂ ਭਾਜੀ ਤੁਸੀਂ ਜਾਲੀ ਪਾ ਦਿਓ, ਸਾਡੇ ਮਾਲਕ ਨਹੀਂ ਮੰਨਦੇ। ਮੈਂ ਕਿਹਾ ਜੀ ਠੀਕ ਹੈ। ਅਸੀਂ ਜਾਲੀ ਪਾਤੀ, ਜਾਲੀ ਦੀ ਕੋਈ ਕੰਪਲੇਂਟ ਨਹੀਂ ਸੀ। ਟੈਂਕੀਆਂ ਤਿੰਨ ਵਾਰੀ ਰੇ- ਰੇਡੀਏਟਰ ਦੀਆਂ ਰਿਪੇਅਰ ਕੀਤੀਆਂ ਨੇ, ਠੀਕ ਹੈ ਜੀ। ਹੁਣ ਅੱਜ- ਅੱਜ ਇਹ ਬੰਦਾ ਚਾਰ ਮਹੀਨੇ ਬਾਅਦ ਆਇਆ, ਤਿੰਨ ਚਾਰ ਜਣੇ ਆਏ ਆ ਜੀ ਨਾਲ। ਇਹਦੇ ਹੱਥ ਦੇ ਵਿੱਚ ਨੰਗੀ ਕਿਰਪਾਨ ਸੀਗੀ। ਇਹਨੇ ਆਂਦੇ ਹੀ, ਮੈਂ ਕੰਮ ਕਰ ਰਿਹਾ ਸੀ, ਆਂਦੇ ਹੀ ਪਹਿਲਾਂ ਇਹਨੇ ਮੇਰੇ ਸਿਰ ਤੇ ਉੱਤੇ ਕਿਰਪਾਨ ਮਾਰੀ ਹੈ। ਫਿਰ ਮੇਰੀ ਮਾਂ ਭੈਣ ਨੂੰ ਗਾਲਾਂ ਕੱਢੀਆਂ ਗੰਦੀਆਂ। ਫਿਰ ਮੇਰੇ ਇੱਥੇ ਤਿੰਨ ਜਣਿਆਂ ਨੇ ਧਰੂ ਕੇ ਮੈਨੂੰ ਕੁੱਟਿਆ ਚੰਗੀ ਤਰ੍ਹਾਂ। ਇਸ ਬੰਦੇ ਨੇ ਗੁੰਡਾਗਰਦੀ ਇਹ ਦੁਕਾਨ ਤੇ ਬਹਿ ਕੇ ਕੀਤੀ, ਨਾਲੇ ਮੇਰੇ ਭਰਾ ਦੇ ਮਾਰੀਆਂ ਤੇ ਨਾਲੇ ਮੇਰੇ ਮਾਰੀਆਂ ਜੀ।
ਇਹਨੂੰ ਮੌਕੇ ਸਿਰ ਗ੍ਰਿਫਤਾਰ ਕਰਨਾ ਹੁਣੇ ਕਰਨਾ ਹੈਗਾ।
ਇਹਨੂੰ ਚਾਰ ਜਾਣੇ ਸੀਗੇ ਜੀ ਇਹ। ਪੰਜਵਾਂ ਇੱਕ ਭਈਆ ਸੀ, ਉਹ ਪਿੱਛੇ ਖੜਾ ਸੀਗਾ ਜੀ। ਇਹ ਆਪਣੀ ਗੱਡੀ ਬੰਦਨੀ ਐਕਟਿਵਾ ਲਾ ਕੇ ਪਿੱਛੋਂ ਆਇਆ। ਪਹਿਲਾਂ ਇਹਨੇ ਫੋਨ ਕੀਤਾ ਉਹਨਾਂ ਨੂੰ, ਚਾਰ ਜਣਿਆਂ ਨੂੰ ਬੁਲਾ ਕੇ ਇਹਨੇ ਮੇਰੇ ਤੇ ਹਮਲਾ ਕਰਾਇਆ। ਮੇਰੀ ਮਾਂ ਨੂੰ ਗਾਲਾਂ ਕੱਢੀਆਂ, ਮੇਰੇ ਬਾਪ ਨੂੰ ਕੱਢੀਆਂ, ਮੈਨੂੰ ਗਾਲਾਂ ਕੱਢੀਆਂ ਔਰ ਗੁੰਡਾ ਗੱਡੀ ਇੰਨੀ ਕੀਤੀ ਇਹਨੇ ਕਿ ਕੰਮ ਕੀਤੇ ਤੇ ਮੇਰੇ ਹਮਲਾ ਕੀਤਾ ਜੀ।
ਚਾਰ ਮਹੀਨੇ ਪਹਿਲਾਂ ਦੀ ਗੱਲ?
ਚਾਰ ਮਹੀਨੇ ਪਹਿਲਾਂ ਦੀ ਗੱਲ ਹੈ ਔਰ ਤਿੰਨ ਵਾਰੀ ਅਸੀਂ ਇਸ ਬੰਦ ਪੈਸੇ ਮੰਗੇ ਆ, ਰਿਪੇਅਰ ਕੀਤਾ, ਫ੍ਰੀ ਚ ਕਰਕੇ ਦਿੱਤਾ, ਕੋਈ ਪੈਸਾ ਨਹੀਂ ਲਿੱਤਾ, ਠੀਕ ਹੈ ਜੀ।
ਪੈਸੇ ਮੰਗੇ ਹੈ।
ਉਹ ਟੈਂਕੀਆਂ ਇਹਨਾਂ ਦੀਆਂ ਪੁਰਾਣੀਆਂ ਲਾਈਆਂ। ਦਰਅਸਲ ਅਸੀਂ ਇਹਨਾਂ ਨੂੰ ਕਿਹਾ ਸੀ ਤੁਸੀਂ ਪੂਰਾ ਕੰਪਲੀਟ ਪਾਓ, ਕਹਿੰਦਾ ਨਹੀਂ ਅਸੀਂ ਤਾਂ ਸਿਰਫ ਜਾਲੀ ਪਵਾਉਣੀ, ਸਾਡੇ ਮਾਲਕ ਨਹੀਂ ਮੰਨਦੇ। ਔਰ ਇਸ ਬੰਦੇ ਨੇ ਅੱਜ ਚੌਥੇ ਮਹੀਨੇ, ਚਾਰ ਮਹੀਨੇ ਬਾਅਦ ਦੁਕਾਨ ਤੇ ਆ ਕੇ ਕਹਿੰਦਾ ਜੀ ਮੈਂ ਉਹ ਚੀਜ਼ ਜਿਹੜੀ ਦੂਜੀ ਦੁਕਾਨ ਤੇ ਭੇਜ ਦਿੱਤੀ ਆ। ਔਰ ਇਹਨੇ ਆਂਦੇ ਹੀ ਪਹਿਲਾਂ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਚੰਗੀ ਤਰ੍ਹਾਂ, ਫਿਰ ਇਹਨੇ ਮੇਰੇ ਸਾਡੇ ਦੁਕਾਨ ਦੇ ਅੰਦਰ ਰੇਡੀਏਟਰ ਪਏ ਸੀ, ਉਹਦਾ ਨੁਕਸਾਨ ਕੀਤਾ ਜੀ।
ਨੁਕਸਾਨ ਹੀ ਬਹੁਤ ਹੋਇਆ।
ਮੈਂ ਇਹੀ ਚਾਹੁੰਦਾ ਜੀ ਇਸ ਬੰਦੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਮੌਕੇ ਸਿਰ ਗ੍ਰਿਫਤਾਰ ਕੀਤਾ ਜਾਵੇ।
ਮੌਕੇ ਸਿਰ ਗ੍ਰਿਫਤਾਰ
ਪੁਲਿਸ ਨੂੰ ਹੁਣ ਇਤਲਾਹ ਦਿੱਤੀ ਇਸ ਚੀਜ਼ ਦੀ?
ਹੁਣ ਅਸੀਂ ਥਾਣੇ ਹੀ ਚੱਲੇ ਹਾਂ।
ਕਿਹੜਾ ਥਾਣਾ ਲੱਗਦਾ?
ਤਿੰਨ ਨੰਬਰ ਪੈਂਦਾ ਸ਼ਿੰਗਾਰ ਸਿਨੇਮਾ।
ਤੇ ਜਿਹੜੀ ਮਾਰ ਕੁਟਾਈ ਹੋਈ ਹੈ, ਇਹਦੀ ਕੋਈ ਸੀਸੀਟੀਵੀ ਆਈ ਹੈ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਨਹੀਂ ਹੈਗੀ ਜੀ ਸੀਸੀਟੀਵੀ।
ਕੋਈ ਆਸੇ-ਪਾਸੇ ਕੋਈ ਸੀਸੀਟੀਵੀ ਲੱਗੀ ਹੋਵੇ?
ਕੋਈ ਵੀ ਨਹੀਂ, ਕੋਈ ਵੀ ਨਹੀਂ ਹੈਗਾ ਆਸੇ-ਪਾਸੇ ਸਾਡੇ ਇੱਥੇ ਲਾਗੇ। ਪਰ ਇਹ ਆ ਸਾਡੇ ਆਂਢ ਗੁਆਂਢ ਜਿਹੜੇ ਲੋਕ ਨੇ, ਉਹ ਇਕੱਠੇ ਹੋ ਗਏ ਸੀਗੇ। ਇਸ ਬੰਦੇ ਨੇ ਹਮਲਾ ਕਰਕੇ ਫਿਰ ਆਪਣੇ ਹੀ ਸਿਰ ਦੇ ਉੱਤੇ ਚੀਜ਼ ਮਾਰ ਕੇ ਸਾਡੇ ਤੇ ਦੁੱਗਣਾ ਸਾਡੇ ਤੇ ਹੀ ਪਰਚਾ ਕਰਾਉਣ ਨੂੰ ਫਿਰਦਾ।
ਹੁਣ ਤੁਸੀਂ ਕਿਹੜੀ ਜਗ੍ਹਾ?
ਹਰਪਾਲ ਸਿੰਘ।
ਭਾਈ, ਇਹ ਵਿਅਕਤੀ ਦੇ ਨਾਲ ਜਿਹੜਾ ਕੁੱਟਮਾਰ ਹੋਈ ਹੈ, ਕੀ ਮਾਮਲਾ ਹੈ, ਪਤਾ ਕੁਛ?
ਮਾਮਲਾ ਸਰ, ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਗਿਆ ਇਹਨਾਂ ਨੂੰ।
ਹਾਂਜੀ।
ਤੇ ਬਹੁਤ ਇਹਨਾਂ ਨੇ ਇਹਨਾਂ ਨੇ ਬਹੁਤ ਪੰਜ ਛੇ ਜਣੇ ਸੀ, ਪੰਜ ਜਣੇ ਸੀਗੇ, ਚਾਰ ਜਣੇ ਸੀਗੇ ਤੇ ਕਿਰਪਾਨ ਮਾਰੀ ਪਹਿਲੇ ਇਹਨਾਂ ਤੇ।
ਚਾਰ ਜਣੇ।
ਦੱਸੋ।
ਤੇ ਪਿੱਛੇ ਇਹਨਾਂ ਨੇ ਮ- ਪਿੱਛੇ ਪਿੱਠ ਤੇ ਵੀ ਮਾਰਿਆ ਇਹਨਾਂ ਤੇ, ਤੇ ਫਿਰ ਮਾਰ ਕੇ ਫਿਰ ਇਹ ਬੁਰਾ ਹਾਲ ਕੀਤਾ ਜੀ।
ਤੇ ਮੌਕੇ ਤੇ ਲੋਕਾਂ ਨੇ ਬਚਾਉਣ ਦੀ
ਮੌਕਾ ਨੇ ਬਚਾਅ ਦੀ ਕੋਸ਼ਿਸ਼ ਕੀਤੀ ਸੀ, ਆਏ ਸੀ, ਭੱਜੇ।
ਮਾਰ ਦੇਣਾ ਸੀ ਜਾਨ ਤੋਂ।
ਇਹ ਤਾਂ ਮ- ਜਾਨੋਂ ਮਾਰ ਦੇਣਾ ਸੀ ਇਹਨਾਂ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ
ਕਰਦੇ ਹਾਂ ਉਹਨਾਂ ਨੂੰ ਮੌਕੇ ਸਿਰ ਗ੍ਰਿਫਤਾਰੀ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਮਿਲੇ। ਦੁਕਾਨ ਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਉਹ ਦੁਕਾਨ ਦਾ ਮੁਆਵਜ਼ਾ ਮਿਲੇ, ਔਰ ਕਿੰਨਾ ਖਰਚਾ ਟੋਟਲੀ ਹੈਗਾ। ਰੀੜ੍ਹ ਦੀ ਹੱਡੀ ਵੀ ਟੁੱਟੀ ਹੈ ਮੈਨੂੰ ਲੱਗਦਾ ਹਜੇ ਤੇ ਇਹ ਸਾਰਾ ਟ੍ਰੀਟਮੈਂਟ ਹਜੇ ਹੋਣਾ ਹੈ ਤੇ ਇੱਕ ਇੱਕ ਪਾਈ ਦਾ ਹਿਸਾਬ ਲੈਣਾ ਹੈਗਾ।
ਦਰਦ ਹੋ ਰਹੀ ਬੜੀ।
ਠੀਕ ਹੈ ਜੀ।
ਹਾਂ, ਇਹ ਸਰਕਾਰ ਕੋਲ ਮੰਗ ਹੈ, ਇਹ ਜ਼ਰੂਰੀ ਐਮਰਜੈਂਸੀ ਮਤਲਬ ਕਿ ਵੀ ਇਹ- ਇਹ ਸਰਕਾਰ ਦੇਖੇ ਚੀਜ਼ ਨੂੰ ਵੀ ਕੱਲ੍ਹ ਨੂੰ ਕੋਈ ਬੰਦਾ ਕੰਮ ਕਰਦਾ ਹੋਵੇ ਦੁਕਾਨ ਦੇ ਤੇ ਕੱਲ੍ਹ ਨੂੰ ਇਵੇਂ ਦੇ ਚਾਰ ਬੰਦੇ ਪੈਸੇ ਦੇਣ ਦੇ ਚੱਕਰ ਵਿੱਚ ਵੀ ਬੰਦੇ ਨੂੰ ਮਾਰ ਜਾਣ ਤੇ ਉਹ ਰੂਲ ਨਹੀਂ ਕਹਿੰਦਾ, ਫਿਰ ਸਰਕਾਰ ਨਹੀਂ ਹੈ, ਫਿਰ ਉਹ ਤਾਂ ਤੇ ਗੁੰਡਾਗਰਦੀ ਉਹ ਰਾਜ ਹੈ, ਕਿਵੇਂ ਮਰਜ਼ੀ ਪਏ, ਜਿਵੇਂ ਯੂਪੀ ਚੱਲਦਾ ਸੀ ਤੇ ਹੁਣ ਇੱਥੇ ਚੱਲਣ ਲੱਗ ਗਿਆ।
ਸਰ, ਇੱਕ ਸਮਰਾਲਾ ਚੌਂਕ ਦੇ ਏਰੀਏ ਦੇ ਵਿੱਚ ਅ, ਦੁਕਾਨਦਾਰ ਤੇ ਕਸਟਮਰ ਦੇ ਵਿੱਚ ਲੜਾਈ ਝਗੜਾ ਹੋਇਆ ਤੇ ਕਾਫੀ ਖੂਨੀ ਝੜਪ ਹੋਈ ਹੈ। ਸਰ, ਇਹ ਕਿੱਥੇ ਹੋਈ ਹੈ ਤੇ ਕੀ ਮਾਮਲਾ ਕੀ ਹੈ ਸਰ, ਉਹਦੇ ਬਾਰੇ?
ਇਹ ਜੀ ਸਮਰਾਲਾ ਚੌਂਕ ਦੇ ਵਿੱਚ ਕਬਾੜੀਆ ਚੌਂਕ ਹੈ ਜੀ, ਉੱਥੇ ਕਸਟਮਰ ਦਾ ਰੇਡੀਏਟਰ ਖਰਾਬ ਹੋਇਆ ਸੀ। ਉਹ ਰੇਡੀਏਟਰ ਆਪਣਾ ਲੈ ਕੇ ਆਇਆ ਸੀਗਾ ਦੁਕਾਨ 'ਤੇ। ਉੱਥੇ ਉਹਨਾਂ ਦੀ ਅ, ਬਹਿਸ ਹੋਈ ਬਾਜੀ ਆਪਣੇ ਆਪਸ ਵਿੱਚ ਹੋਈ ਹੈ। ਦਰਖਾਸਤਾਂ ਸਾਡੇ ਕੋਲ ਦੋਨਾਂ ਤਰ੍ਹਾਂ ਦੀਆਂ ਆ ਗਈਆਂ। ਅ, ਅੱਗੇ ਅਸੀਂ ਇਨਕੁਆਇਰੀ ਕਰ ਰਹੇ ਹਾਂ, ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ। ਜੋ ਵੀ ਅੱਗੇ ਤੱਕ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ।